ਵੇ ਤੈਨੂੰ ਮਾਸਾ ਸ਼ਰਮ ਨਾ ਆਈ ਇਹ ਕੰਮ ਕਰਦੇ ਨੂੰ? ਤੈਨੂੰ ਮੈਂ ਆਪਣਾ ਭਰਾ ਬਣਾਇਆ ਸੀ, ਤੂੰ ਇਹ ਕਿਹੜਾ ਕੰਮ ਕੀਤਾ ਵਾ? ਤੂੰ ਤੇ ਮੈਨੂੰ ਆਪਣੀ ਭੈਣ ਸਮਝਿਆ ਹੀ ਨਹੀਂ ਆ।
ਭਾਬੀ, ਜੋ ਹੋਣਾ ਸੀ ਨਾ, ਹੁਣ ਹੋ ਗਿਆ ਵਾ। ਹੁਣ ਬਹੁਤਾ ਬੋਲਣ ਦੀ ਲੋੜ ਹੈ ਨਹੀਂ ਹੈ, ਠੀਕ ਹੈ ਨਾ? ਉਹਨੂੰ ਦੱਸ ਦਿਓ ਵੀਰ ਨੂੰ ਵੀ ਕਿ ਪੈਲੀ ਸਾਡੇ ਨਾਂ ਲੱਗ ਗਈ।
ਮੰਮੀ, ਮੰਮੀ, ਮੇਰੀ ਗੱਲ ਸੁਣਿਓ।
ਹਾਂ, ਕੀ ਆ?
ਇੱਥੇ ਆ ਜਾਓ।
ਕੀ ਗੱਲ?
ਮੰਮੀ, ਮੈਂ ਤੁਹਾਡੇ ਵੱਲ ਆਈ ਸੀ, ਇੱਕ ਨਾ ਸਲਾਹ ਕਰਨੀ ਆ।
ਕੋਈ ਚੰਗੀ ਚੰਗੀ ਕਰੀਂ।
ਉਹ ਮੰਮੀ, ਚੰਗੀ ਆ ਸਲਾਹ।
ਹੈਂ।
ਤੁਹਾਨੂੰ ਤੇ ਪਤਾ ਵਾ, ਮੈਂ ਕੱਲ ਪਿੰਡ ਗਈ ਸੀ ਨਾ।
ਆਹੋ।
ਤੇ ਜਦੋਂ ਵੀ ਮੈਂ ਪਿੰਡ ਜਾਂਦੀ ਆ ਨਾ ਮੰਮੀ, ਤੇ ਉਧਰ ਵਾਲੇ ਮੰਮੀ ਨਾ ਰੋਣ ਲੱਗ ਪੈਂਦੇ ਆ। ਮੈਂ ਬਥੇਰਾ ਮੰਮੀ ਨੂੰ ਸਮਝਾਇਆ ਵਾ ਕਿ ਮੰਮੀ, ਤੁਸੀਂ ਏਦਾਂ ਨਾ ਕਰਿਆ ਕਰੋ, ਪਰ ਉਹ ਮੰਨਦੇ ਨਹੀਂ ਆ। ਮੰਮੀ ਨਾ ਇਹੋ ਗੱਲ ਸੋਚਦੇ ਰਹਿੰਦੇ ਆ ਕਿ ਇਹੋ ਤੇਰਾ ਕਿਤੇ ਭਰਾ ਹੁੰਦਾ ਤੇ ਸਾਡੇ ਘਰ ਵੀ ਰੌਣਕ ਹੁੰਦੀ। ਮੈਂ ਨਾ ਸੋਚਣ ਡਈ ਆ ਕਿ ਮੰਮੀ ਨੂੰ ਮੈਂ ਇੱਥੇ ਲੈ ਆਵਾਂ, ਤੁਹਾਡੀ ਸਲਾਹ ਲੈਣ ਆਈ ਸੀ ਮੈਂ।
ਪੁੱਤ, ਕੱਲ ਤੂੰ ਗਈ ਤੇ ਹੈਗੀ, ਤੇ ਤੂੰ ਕੱਲ ਹੀ ਉਹਨੂੰ ਨਾਲ ਲੈ ਆਉਣਾ ਸੀ। ਉੱਥੇ ਜੇ ਵਿਚਾਰੀ ਕੱਲੀ ਰੋਂਦੀ ਰਹਿੰਦੀ ਆ, ਚੱਲ ਇੱਥੇ ਆਪਣੀ ਜੀਆ ਜੰਤ ਵਿੱਚ ਰਹੇਗੀ, ਕੋਈ ਮਨ ਹੋਰ ਦਾ ਹੋਰ ਬੰਨੇ ਪੈ ਜਾਏਗਾ, ਉਹਦਾ ਵੀ ਕੋਈ ਡੰਡੀ ਜਿੰਨਾ ਹੁੰਦਾ ਮਗਰ, ਤੇ ਆਪੇ ਉਹ ਨਾ ਵਿਚਾਰੀ ਰੋਂਦੀ ਰਹਿੰਦੀ ਕੱਲੀ। ਪੁੱਤ, ਇਹ ਵੀ ਕੋਈ ਪੁੱਛਣ ਵਾਲੀ ਗੱਲ ਸੀ? ਤੂੰ ਨਾਲ ਲੈ ਆਉਣਾ ਸੀ ਸਗੋਂ ਉਹਨੂੰ।
ਮੰਮੀ, ਪੁੱਛਣਾ ਤੇ ਬਣਦਾ ਵਾ, ਤੁਹਾਨੂੰ ਵੀ ਪਤਾ ਵਾ ਕਿ ਉਹਦਾ ਸੁਭਾਅ ਕਿਦਾਂ ਦਾ ਵਾ। ਐਵੇਂ ਮੰਮੀ ਨੂੰ ਕੱਲ ਨੂੰ ਗੱਲਾਂ ਕਰੂਗੀ। ਸਿਆਣੀ ਬਿਆਣੀ ਮੰਮੀ ਹੈਗੀ ਆ, ਤੇ ਜੇ ਇਹਨੇ ਗੱਲਾਂ ਕਰਨੀਆਂ ਵਾ, ਫੇਰ ਇੱਥੇ ਲਿਆਉਣ ਦਾ ਕੀ ਫਾਇਦਾ ਵਾ?
ਇਹਦੀ ਕੀ ਜ਼ਰੂਰਤ ਵਾ, ਗੱਲ ਕਰ ਜੇਗੀ ਭਲਾ ਇਹ?
ਮੰਮੀ, ਡਰ ਤੇ ਲੱਗਦਾ ਹੀ ਆ ਨਾ। ਮੈਂ ਤੇ ਓਦਾਂ ਬਥੇਰਾ ਸਮਝਾਇਆ ਸੀ ਉਧਰ ਵਾਲੇ ਮੰਮੀ ਨੂੰ, ਪਰ ਉਹ ਮੰਨਦੇ ਹੀ ਨਹੀਂ ਆ। ਇੱਕੋ ਗੱਲ ਕਰੀ ਜਾਂਦੇ ਆ ਕਿ ਤੇਰੀ ਸੱਸ ਐਵੇਂ ਕਹੂਗੀ ਬਾਅਦ ਚ ਕਿ ਆਪਣੀ ਮਾਂ ਨੂੰ ਇੱਥੇ ਲੈ ਆਈ ਆ।
ਨਹੀਂ ਨਹੀਂ ਪੁੱਤ, ਇਹੋ ਜਿਹੀ ਐਡੀ ਗੱਲ ਨੀ ਗਾ, ਇਹਦੀ ਨੀ ਕੋਈ ਜ਼ਰੂਰਤ ਪਈ ਗੱਲ ਕਰ ਜੇ, ਇਹਨੂੰ ਮੈਂ ਆਪੇ ਸਮਝਾ ਲਾਂਗੀ। ਕੋਈ ਕਰੇ ਹਾਂ ਗੱਲ, ਕਿੱਦਾਂ ਕਰਦੀ ਭਲਾ ਇਹ?
ਇਹ ਤੇ ਮੈਨੂੰ ਨਹੀਂ ਬਖਸ਼ਦੀ ਤੇ ਮੰਮੀ ਨੂੰ ਬਖਸ਼ੂਗੀ?
ਬਖਸ਼ ਲੇਗੀ ਇਹ, ਸੁਧਾਰ ਲਾਂਗੀ ਮੈਂ ਆਪੇ ਹੀ ਇਹਨੂੰ। ਪੁੱਤ, ਡਰਨੀ ਤੂੰ ਕਿਹੜੀ ਗੱਲੋਂ ਆ? ਪੈਲੀ ਤੇਰੇ ਨਾਂ ਹੋ ਗਈ ਆ। ਆ ਜਾ ਕੇ ਕੋਠੀ ਦੀ ਗੱਲ ਵਾ ਨਾ, ਕੋਠੀ ਦੇ ਪੈਸੇ ਮੇਰੇ ਕੋਲ ਹੈਗੇ ਨੇ, ਮੈਂ ਤੈਨੂੰ ਕੋਠੀ ਵੀ ਲੈ ਦੇਣੀ ਆ। ਉਹਨੂੰ ਇੱਥੋਂ ਕੱਢਣਾ ਵਾ, ਕੱਢ ਦੇਣਾ ਮੈਂ ਇੱਕ ਵਾਰੀ ਉਹਨੂੰ। ਮੰਮੀ ਨੂੰ ਤੂੰ ਇੰਨੀ ਗੱਲ ਕਰ, ਉਹਨੂੰ ਕਹਿ ਬੇਫਿਕਰੀ ਹੋ ਕੇ ਤੂੰ ਇੱਥੇ ਆ, ਇਹਦੀ ਜ਼ਰੂਰਤ ਨਹੀਂ ਕੋਈ ਗੱਲ ਕਰ ਜੇ। ਅਸੀਂ ਜਦੋਂ ਘਰੋਂ ਹੀ ਇਹਨੂੰ ਬਾਹਰ ਕੱਢ ਦੇਣਾ ਤੇ ਇਹ ਗੱਲ ਕਿੱਥੋਂ ਕਰੂਗੀ ਸਾਨੂੰ ਇਹ?
ਮੈਂ ਵੀ ਮੰਮੀ ਇਹੋ ਚਾਹੁੰਦੀ ਆ ਕਿ ਚੱਲ ਤੁਹਾਡਾ ਦੋਵਾਂ ਦਾ ਸਾਥ ਹੋ ਜਾਊਗਾ।
ਚਲੋ ਬੈਠੀਆਂ ਹੀ ਰੋਣ ਚੋਣ ਕਰਦੀਆਂ ਰਿਹਾ ਕਰਾਂਗੇ ਦੋਵੇਂ ਜਣੀਆਂ।
ਇਹੋ ਗੱਲ ਤੇ ਮੈਂ ਸਮਝਾਉਣੀ ਆ, ਪਰ ਸਮਝਦੇ ਨਹੀਂ ਆ। ਤੁਸੀਂ ਇਦਾਂ ਕਰਿਓ, ਇੱਕ ਵਾਰੀ ਆਪ ਕਿਹੋ ਮੰਮੀ ਨੂੰ ਫੋਨ ਕਰਕੇ, ਮੇਰੀ ਗੱਲ ਤੇ ਮੰਨਦੇ ਨਹੀਂ ਆ।
ਕੋਈ ਗੱਲ ਨੀ, ਮੈਂ ਕਹਿ ਦਿੰਨੀ ਆ ਉਹਨੂੰ।
ਉਹ ਨਾ ਝਿਜਕਦੇ ਆ ਤੁਹਾਡੇ ਤੋਂ ਕਿ ਐਵੇਂ ਬਾਅਦ ਚ ਨਾ ਆਂਢ ਗੁਆਂਢ ਗੱਲਾਂ ਕਰੂਗਾ ਕਿ ਮਾਂ ਨੂੰ ਇੱਥੇ ਲੈ ਆਂਦਾ ਵਾ। ਪਰ ਲੋਕੀ ਇਹ ਨਹੀਂ ਨਾ ਸਮਝਦੇ, ਚੱਲ ਉਹ ਜੇ ਕੱਲੀ ਆ, ਇੱਥੇ ਆ ਵੀ ਜਾਊਗੀ ਤੇ ਫਿਰ ਕੀ ਆ?
ਜੇ ਹੁਣ ਮਾਂ ਵਾ ਤੇ ਜੇ ਹੁਣ ਧੀਆਂ, ਜੇ ਪੁੱਤ ਨੀ ਗਾ ਤੇ ਧੀ ਤੇ ਪੁੱਤ ਹੀ ਆ ਨਾ, ਪੁੱਤਾਂ ਵਰਗੀਆਂ ਹੀ ਹੁੰਦੀਆਂ ਧੀਆਂ ਹੁੰਦੀਆਂ ਵਾ। ਤੇ ਉਹ ਹੁਣ ਮਾਂ ਨੂੰ ਸਾਂਭਣਾ ਤੇ ਹੈਗਾ ਨੀ ਕਿਸੇ ਨੇ।
ਇਹ ਤੇ ਗੱਲ ਹੈਗੀ ਆ।
ਆਹੋ।
ਕੱਲ ਨੂੰ ਬਿਮਾਰ ਸ਼ਮਾਰ ਹੋ ਗਏ, ਨਾ ਕੋਈ ਵੇਖੂਗਾ ਤੇ ਫੇਰ ਕੀ ਕਰਾਂਗੇ ਆਪਾਂ?
ਕਿਉਂ ਨੀ ਵੇਖੇਗਾ? ਸਭ ਸਾਰੇ ਵੇਖਣਗੇ ਉਹਨੂੰ।
ਚਲੋ ਮੰਮੀ, ਤੁਹਾਡੀ ਸਲਾਹ ਲੈਣੀ ਸੀ ਮੈਂ, ਤੁਹਾਡੇ ਵੱਲੋਂ ਹਾਂ ਹੋ ਗਈ ਆ, ਇੰਨਾ ਕੁ ਮੈਨੂੰ ਵਿਸ਼ਵਾਸ ਸੀ।
ਕੋਈ ਗੱਲ ਨਹੀਂ, ਤੂੰ ਲੈ ਆ।
ਮੈਂ ਇੱਕ ਵਾਰੀ ਫੋਨ ਕਰ ਲੈਣੀ ਮੰਮੀ ਨੂੰ, ਜੇ ਤੇ ਆ ਜਾਣਗੇ ਆਪ ਠੀਕ ਆ, ਨਹੀਂ ਤੇ ਫਿਰ ਆਪੇ ਜਾ ਕੇ ਲੈ ਆਉਣਗੇ।
ਕੋਈ ਗੱਲ ਨਹੀਂ, ਤੂੰ ਨਾਲ ਚੱਲ ਜੀ।
ਚਲੋ ਠੀਕ ਆ ਮੰਮੀ।
ਨਾਲ ਜਾ ਕੇ ਲੈ ਆਵੀਂ।
ਠੀਕ।
ਸੰਦੀਪ ਦੀ ਵੀ ਗੱਲ ਠੀਕ ਵਾ, ਵਿਚਾਰੀ ਕੱਲੀ ਉੱਥੇ ਰੋਂਦੀ ਹੋਣੀ ਆ ਤੇ ਉਹਦੀਆਂ ਰੋਟੀਆਂ ਦੋ ਕਿਹੜੀਆਂ ਭਾਰੂ ਆ। ਚਲੋ ਇੱਥੇ ਬੈਠੀ ਖਾਂਦੀ ਰਹੂਗੀ।
ਚੱਲ ਏਦਾਂ ਕਰਦੀ ਆ, ਮੰਮੀ ਨੂੰ ਖੁਸ਼ਖਬਰੀ ਦੱਸਦੀ ਆ। ਇੰਨਾ ਤੇ ਮੈਨੂੰ ਪਤਾ ਸੀ ਕਿ ਮੰਮੀ ਨੇ ਮੰਨ ਜਾਣਾ ਵਾ, ਬਸ ਆ ਜਿਹੜੀ ਸਗਾਤ ਵਾ ਨਾ, ਇਹਦੀ ਗੱਲ ਹੀ, ਉਹ ਵੀ ਮੰਮੀ ਨੇ ਜ਼ਿੰਮੇਵਾਰੀ ਲੈ ਲਈ ਆ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ।
ਹੋਰ ਕੀ ਕਰਨ ਡੇ?
ਕੁਛ ਨੀ, ਕਰਨਾ ਕੀ ਆ।
ਅੱਛਾ ਅੱਛਾ।
ਰੋਟੀ ਪਾਣੀ ਕੀਤਾ ਹੀ, ਵਿਹਲੀ ਹਾਂ।
ਠੀਕ ਆ, ਠੀਕ ਆ।
ਹੁਣ ਤੂੰ ਸੁਣਾ, ਸਭ ਠੀਕ ਠਾਕ?
ਹਾਂਜੀ ਹਾਂਜੀ, ਵਧੀਆ। ਮੰਮੀ, ਬਣਾਈ ਸਲਾਹ ਕੋਈ ਕਿ ਨਹੀਂ ਅਜੇ?
ਸਲਾਹ ਪੁੱਤ ਮੇਰੀ ਹਜੇ ਤੇ ਨਹੀਂ ਬਣੀ ਤਾਂ।
ਮੰਮੀ, ਫੇਰ ਤੁਸੀਂ ਉਹ ਗੱਲ ਕਰੀ ਜਾਣ ਡੇ। ਜੇ ਮੈਂ ਤੈਨੂੰ ਕੱਲ ਕਿਹਾ ਸੀ ਕਿ ਕੱਲ ਮੇਰੇ ਨਾਲ ਚੱਲੋ ਤੇ ਤਾਂ ਵੀ ਨਹੀਂ ਤੁਸੀਂ ਤੁਰੇ।
ਮੈਂ ਪੁੱਤ ਤਾਂ ਕਰਕੇ ਕਹਿੰਦੀ ਆ ਵੀ ਪ੍ਰਾਹੁਣਾ ਪ੍ਰਾਹੁਣਾ ਆ ਜਾਂਦਾ, ਚੱਲ ਰਿਸ਼ਤੇਦਾਰ ਕੋਈ, ਤੇ ਬੂਹਾ ਖੁੱਲਾ ਹੋਏ ਤੇ ਚੱਲ ਬੰਦਾ ਸੌ ਗੱਲਬਾਤ ਹੁੰਦੀ ਆ।
ਉਹ ਮੰਮੀ, ਪਤਾ ਮੈਨੂੰ ਪ੍ਰਾਹੁਣੇ ਕਿੰਨੇ ਕੁ ਆਉਂਦੇ ਆ, ਐਵੇਂ ਆਪਣੀ ਹੀ ਮਾਰਦੇ ਰਹਿੰਦੇ ਤੁਸੀਂ। ਚੁੱਪ ਕਰਕੇ ਨਾ ਤੇ ਬੈਗ 'ਚ ਕੱਪੜੇ ਪਾਓ ਤੇ ਆ ਜਾਓ ਇੱਥੇ।
ਪੁੱਤ ਮੈਂ ਤਾਂ ਕਰਕੇ ਕਹਿੰਦੀ ਆ ਕਿ ਸੱਸ ਤੇਰੀ ਦਾ ਸੁਭਾਅ ਵਧੀਆ ਵਾ, ਗੱਲਾਂ ਕਰੇਗੀ ਮੁੜ ਕੇ।
ਉਹ ਮੰਮੀ, ਨਹੀਂ ਗੱਲਾਂ ਕਰਦੇ, ਨਾਲੇ ਤੁਹਾਨੂੰ ਇਹ ਵੀ ਖੁਸ਼ਖਬਰੀ ਦਵਾਂ। ਮੈਂ ਮੰਮੀ ਨਾਲ ਗੱਲ ਕਰ ਲਈ ਆ ਤੇ ਉਹਨਾਂ ਨੇ ਹਾਂ ਕਰ ਦਿੱਤੀ ਆ।
ਅੱਛਾ, ਉਹਨੇ ਕਹਿ ਤਾ?
ਹਾਂਜੀ, ਤੇ ਤੁਸੀਂ ਨਾ ਜਠਾਣੀ ਤੋਂ ਨਾ ਡਰਿਓ, ਉਹਦੀ ਕਿਹੜੀ ਗੱਲ ਵਾ।
ਪੁੱਤ ਮੈਂ ਕਹਿੰਦੀ ਆ ਕਿ ਜਠਾਣੀ ਵੀ ਗੱਲਾਂ ਕਰੇਗੀ ਕਿ ਆਪਣੀ ਮਾਂ ਨੂੰ ਇੱਥੇ ਲੈ ਆਈ ਆ।
ਮੰਮੀ,
ਆਪ ਤੇ ਹੈਗੀ ਹੈਗੀ ਤੇ ਉਹਨੂੰ ਵੀ ਨਾਲ ਲੈ ਆਈ ਆ।
ਸਭ ਕੁਝ ਨਾ ਸਾਡੇ ਨਾਂ ਵਾ, ਪੈਲੀ ਸਾਡੇ ਨਾਂ ਵਾ, ਇੱਕ ਬਸ ਘਰ ਹੀ ਰਹਿ ਗਿਆ ਨਾ, ਉਹ ਵੀ ਆਪਣੇ ਨਾਂ ਕਰਵਾ ਲੈਣਾ ਵਾ।
ਠੀਕ ਆ।
ਉਹ ਮਾਤਾ ਕੋ ਨਾ, ਮਾਤਾ ਕੋ ਪੈਸੇ ਹੈਗੇ ਆ।
ਕੋਈ ਗੱਲ ਨੀ ਪੁੱਤ। ਅੱਛਾ।
ਉਹਨੇ ਮੈਨੂੰ ਆਪ ਦੱਸਿਆ ਸੀ, ਕਹਿੰਦੀ ਪੈਸੇ ਰੱਖੇ ਆ, ਤੂੰ ਟੈਨਸ਼ਨ ਨਹੀਂ ਲੈਣੀ, ਘਰ ਤੁਹਾਡੇ ਨਾਂ ਹੀ ਹੋਣਾ ਵਾ।
ਚੱਲ ਵਧੀਆ ਵਾ ਪੁੱਤ ਫਿਰ।
ਹਾਏ ਮੈਂ ਮਰ ਗਈ। ਹਾਏ ਇਹ ਕੀ ਕੀਤਾ ਇਹਨਾਂ ਨੇ, ਪੈਲੀ ਨਾਲ ਵਾਲੀ ਸਾਰੀ। ਹਾਏ ਮੈਨੂੰ ਤੇ ਅੱਗੇ ਹੀ ਲੱਗਣ ਡਿਆ ਸੀ ਇਹਨਾਂ ਨੇ ਕੁਛ ਨਾ ਕੁਛ ਕੀਤਾ ਵਾ। ਹਾਏ ਹੁਣ ਮੈਂ ਕੀ ਕਰੂੰਗੀ, ਕਿੱਥੇ ਜਾਵਾਂਗੇ ਅਸੀਂ? ਇਹਨਾਂ ਨੇ ਏਡੀ ਵੱਡੀ ਸਕੀਮ ਲਾਈ।
ਮੰਮੀ, ਆ ਜਾਇਓ ਫਿਰ ਸ਼ਾਮਾਂ ਨੂੰ।
ਚੱਲ ਠੀਕ ਆ ਪੁੱਤ।
ਹਾਏ ਨੀ ਹੋਣੀਏ, ਆਹ ਕੀ ਕੀਤਾ ਈ ਓ?
ਹੁਣ ਕੀ ਹੋ ਗਿਆ ਵਾ?
ਨਹੀਂ, ਅਜੇ ਵੀ ਪੁੱਛਦੀ ਆ ਕੀ ਹੋ ਗਿਆ ਵਾ? ਸਾਰਾ ਕੁਝ ਤੇ ਆਪਣੇ ਨਾਂ ਲਵਾ ਲਿਆ ਵਾ, ਰਹਿ ਕੀ ਗਿਆ ਵਾ ਹੁਣ?
ਕੀ ਮੈਂ ਆਪਣੇ ਨਾਂ ਲਵਾ ਲਿਆ ਵਾ? ਜਦੋਂ ਵੀ ਉਹਨੇ ਬਸ ਇੱਕੋ ਗੱਲ ਕਰਦੇ ਆ, ਆਪਣੇ ਨਾਂ ਲਵਾ ਲਿਆ, ਆਪਣੇ ਨਾਂ ਲਵਾ ਲਿਆ। ਕੀ ਮੇਰੇ ਨਾਂ ਲਾਤਾ ਤੁਸੀਂ?
ਹਾਏ ਨਹੀਂ, ਅਜੇ ਵੀ ਝੂਠ ਬੋਲੀ ਜਾਂਦੀ। ਨਹੀਂ, ਸਾਰੀ ਤੇ ਪੈਲੀ ਆਪਣੇ ਨਾਂ ਲਵਾ ਲਈ ਆ, ਹੁਣ ਕੀ ਰਹਿ ਗਿਆ ਲਵਾਉਣ ਵਾਲਾ? ਬਸ ਆ ਘਰ ਹੀ ਰਹਿ ਗਿਆ ਵਾ, ਇਹ ਵੀ ਲਵਾ ਲਓ ਆਪਣੇ ਨਾਂ। ਮੈਂ ਵੀ ਆਖਾਂ ਪਤਾ ਨਹੀਂ ਇੰਨਾ ਕਿਉਂ ਭੁੜਕਦੀ ਆ। ਜਦੋਂ ਮੈਂ ਹਿੱਸੇ ਦਾ ਨਾਂ ਲੈਂਦੀ ਸੀ ਨਾ, ਉਦੋਂ ਹੀ ਕਹਿੰਦੀ ਸੀ ਤੇਰਾ ਇਹ ਘਰ ਦੇ ਵਿੱਚ ਕੁੱਖ ਵੀ ਨਹੀਂ ਹੈਗਾ। ਮੈਨੂੰ ਨਹੀਂ ਪਤਾ ਕਿ ਇਹ ਕੀ ਰਮਜਾਂ ਚੱਲਣ ਡਈਆਂ ਵਾ। ਆ ਹੁਣ ਤੇ ਮੈਂ ਨਾ ਆਪਣੇ ਕੰਨੀ ਸੁਣ ਲਿਆ ਸਭ ਕੁਝ, ਹੁਣ ਤੇ ਸੱਚ ਬੋਲ ਦੇ।
ਜੇ ਸੁਣ ਲਿਆ ਵਾ ਨਾ ਤੇ ਇਹ ਫਿਰ ਸੱਚ ਵਾ, ਲਵਾਈ ਆਪਣੇ ਨਾਂ ਪੈਲੀ, ਕੀ ਕਰ ਲੋਗੇ?
ਨਹੀਂ, ਕਰਨ ਨੂੰ ਤੇ ਮੈਂ ਬਹੁਤ ਕੁਝ ਕਰ ਸਕਦੀ ਆ, ਪਰ ਇਹ ਆ ਵੀ ਮੈਂ ਹੈ ਕੱਲੀ ਆ ਨਾ। ਜੇ ਉਹ ਵੀ ਬਾਹਰੋਂ ਆਇਆ ਹੁੰਦਾ ਨਾ ਤੇ ਫੇਰ ਮੈਂ ਤੈਨੂੰ ਦੱਸ ਦਿੰਦੀ ਕਿ ਮੈਂ ਕੀ ਕਰ ਸਕਦੀ ਆ।
ਤੁਸੀਂ ਕੁਛ ਨਹੀਂ ਕਰ ਸਕਦੇ, ਬਸ ਤੁਹਾਨੂੰ ਗੱਲਾਂ ਹੀ ਆਉਂਦੀਆਂ ਵਾ ਤੇ ਭੂਆ ਨਾਲ ਚੁਗਲੀਆਂ ਕਰਨੀਆਂ ਆਉਂਦੀਆਂ ਵਾ, ਹੋਰ ਕੁਛ ਨਹੀਂ ਕਰਨਾ ਆਉਂਦਾ। ਪੈਲੀ ਤੇ ਸਾਡੇ ਨਾਂ ਹੋ ਹੀ ਗਈ ਆ, ਉਹ ਤੇ ਤੁਹਾਨੂੰ ਪਤਾ ਲੱਗ ਗਿਆ ਵਾ। ਮੇਰੀ ਗੱਲ ਸੁਣ ਲਓ ਇੱਕ, ਆ ਜਿਹੜਾ ਘਰ ਵਾ ਨਾ, ਇਹ ਛੱਡਣ ਦੀ ਤਿਆਰੀ ਵੀ ਕਰ ਲਓ ਹੁਣ।
ਨੀ ਘਰ ਛੱਡਣ ਦੀ ਤਿਆਰੀ ਇਹ ਨਾ ਹੁਣ ਮੈਂ ਕੀਤੀ, ਮੈਨੂੰ ਪਤਾ ਲੱਗ ਗਿਆ ਵਾ ਕਿ ਤੁਸੀਂ ਕੀ ਕਰਦੇ ਫਿਰਦੇ ਆ। ਹੁਣ ਨਾ ਮੈਂ ਇਸ ਘਰ ਦੇ ਵਿੱਚੋਂ ਨਿਕਲੀ, ਹੁਣ ਜੇ ਨਿਕਲੋਗੇ ਨਾ ਘਰ ਦੇ ਵਿੱਚੋਂ ਤੇ ਤੁਸੀਂ ਨਿਕਲੋਗੇ ਬਸ।
ਜੋ ਅਸੀਂ ਕਰਨਾ ਸੀ ਨਾ, ਉਹ ਹੀ ਕਰ ਦਿੱਤਾ ਵਾ, ਤੁਸੀਂ ਕੁਛ ਨਹੀਂ ਕਰ ਸਕਦੇ।
ਉਹ ਸੰਦੀਪ, ਕੀ ਰੌਲਾ ਪਾਇਆ ਹੁਣ?
ਰੌਲਾ ਕੀ ਪਾਉਣਾ ਵਾ? ਰੌਲੇ ਦਾ ਤੈਨੂੰ ਤੇ ਪਤਾ ਹੀ ਨਹੀਂ ਆ ਵੀ ਕੀ ਪਿਆ ਵਾ।
ਕੰਧਾਂ ਨਾਲ ਲੱਗ ਲੱਗ ਸੁਣਦੇ ਰਹਿੰਦੇ ਆ, ਇਹੋ ਕੁਝ ਹੀ ਹੁੰਦਾ ਇਹਨਾਂ ਨੂੰ।
ਵੇ ਆ ਜਿਹੜੀ ਤੂੰ ਕਰਤੂਤ ਕੀਤੀ ਆ, ਇਹ ਚੰਗੀ ਕੀਤੀ ਆ? ਤੈਨੂੰ ਸ਼ਰਮ ਨਾ ਆਈ ਇਹ ਸਭ ਕੁਝ ਕਰਦੇ ਨੂੰ?
ਉਹ ਕੀਤਾ ਕੀ ਇਹ ਦੱਸੋ ਸਹੀ ਮੈਨੂੰ, ਕੀ ਰੌਲਾ ਪਾਇਆ ਤੁਸੀਂ?
ਰੌਲਾ ਕੀ ਪਾਉਣਾ ਵਾ? ਪੁੱਛ ਲੈ ਇਹਨੂੰ, ਆ ਪੈਲੀ ਜਿਹੜੀ ਨਾਂ ਲਵਾਈ ਆ, ਇਹ ਕਿਹੜੇ ਕੰਮ ਨੂੰ ਲਵਾਈ ਆ?
ਉਹ ਕੌਣ ਕਹਿੰਦਾ ਪੈਲੀ ਨਾਂ ਲਵਾਈ ਆ? ਐਵੇਂ ਬੋਲੀ ਜਾਂਦੇ ਹੋ।
ਆ ਕਹਿਣ ਡਈ ਓ, ਆਪਣੀ ਮਾਂ ਨੂੰ ਕਹਿਣ ਡਈ ਓ ਵੀ ਇੱਥੇ ਆ ਜਾ ਹੁਣ ਤੂੰ, ਸਭ ਕੁਝ ਸਾਡੇ ਨਾਂ ਹੋ ਗਿਆ ਵਾ।
ਉਹ ਭਾਬੀ ਐਵੇਂ ਝੂਠ ਮਾਰੀ ਜਾ। ਦੱਸ ਸੰਦੀਪ।
ਤੇ ਜਿਹੜੀ ਗੱਲ ਸੱਚ ਹੈਗੀ ਆ, ਦੱਸੋ ਉਹਨਾਂ ਨੂੰ।
ਜਾਂ ਫਿਰ ਲਵਾਈ ਹੋਈ ਸੁਣ ਲਿਆ ਵਾ ਤੇ।
ਅਸੀਂ ਡਰਦੇ ਇਹਨਾਂ ਕੋਲੋਂ?
ਆਹੋ।
ਨਹੀਂ, ਤੁਹਾਨੂੰ ਮਾਸਾ ਨਾ ਆਇਆ ਵੀ ਤੁਸੀਂ ਪੈਲੀ ਨਾਂ ਲਵਾਉਣ ਡਏ ਓ?
ਜੇ ਸੱਚ ਪੁੱਛਦੇ ਹੋ ਨਾ, ਪੈਲੀ ਮੈਂ ਤਾਂ ਨਾਂ ਲਵਾਈ ਆ, ਵਿਆਹ ਨੂੰ ਤੁਸੀਂ ਪੈਸੇ ਹੀ ਲਾਤੇ ਆ। ਉਹ ਮੈਨੂੰ ਕਹੀ ਜਾਂਦੇ ਸੀ ਮੈਂ ਪੈਸੇ ਲਾਏ ਆ, ਮੈਂ ਪੈਸੇ ਲਾਏ ਆ। ਉਹਨਾਂ ਦੇ ਘਰ 'ਚ ਕੋਈ ਚੀਜ਼ ਆਉਂਦੀ ਸੀ, ਮੇਰੀ ਕਮਾਈ ਨਹੀਂ ਦਿਖਦੀ, ਇਹ ਬਾਹਰ ਦੇ ਪੈਸਿਆਂ ਦੀ ਆਈ ਆ, ਇਹ ਬਾਹਰ ਦੇ ਪੈਸਿਆਂ ਦੀ ਆਈ ਆ। ਵਿਆਹ ਤੇਰਾ ਹੀ ਕੀਤਾ ਵਾ, ਸਭ ਕੋ ਅੱਕ ਕੇ ਨਾ ਫਿਰ ਮੈਂ ਇਹ ਕੰਮ ਕੀਤਾ ਹੀ ਉਹ।
ਵੇ ਤੈਨੂੰ ਮਾਸਾ ਸ਼ਰਮ ਨਾ ਆਈ ਇਹ ਕੰਮ ਕਰਦੇ ਨੂੰ? ਤੈਨੂੰ ਮੈਂ ਆਪਣਾ ਭਰਾ ਬਣਾਇਆ ਸੀ, ਤੂੰ ਇਹ ਕਿਹੜਾ ਕੰਮ ਕੀਤਾ ਵਾ? ਤੂੰ ਤੇ ਮੈਨੂੰ ਆਪਣੀ ਭੈਣ ਸਮਝਿਆ ਹੀ ਨਹੀਂ ਆ।
ਭਾਬੀ, ਜੋ ਹੋਣਾ ਸੀ ਨਾ ਹੁਣ ਹੋ ਗਿਆ ਵਾ, ਹੁਣ ਬਹੁਤਾ ਬੋਲਣ ਦੀ ਲੋੜ ਹੈ ਨਹੀਂ ਹੈ, ਠੀਕ ਹੈ ਨਾ? ਤੁਹਾਨੂੰ ਦੱਸ ਦਿਓ ਵੀਰ ਨੂੰ ਵੀ ਕਿ ਪੈਲੀ ਸਾਡੇ ਨਾਲ ਲੱਗ ਗਈ ਹੈ।
ਐਦਾਂ ਕਿੱਦਾਂ ਪੈਲੀ ਨਾਂ ਲੱਗੀ ਆ? ਲੱਗਣ ਮੈਂ ਵੀ ਨਹੀਂ ਦਿੰਦੀ ਹੈਗੀ। ਮੈਂ ਕੇਸ ਕਰੂੰਗੀ ਤੁਹਾਡੇ ਤੇ, ਫੇਰ ਪਤਾ ਲੱਗੂ ਤੁਹਾਨੂੰ।
ਉਹ ਜੋ ਤੁਸੀਂ ਮਰਜ਼ੀ ਕਰ ਲਓ, ਰਜਿਸਟਰੀ ਸਾਡੇ ਨਾਲ ਹੋ ਗਈ ਆ, ਸਭ ਕੁਝ ਮੰਮੀ ਨੇ ਕਰਾਇਆ ਆਪ, ਮੰਮੀ ਦੇ ਸਾਈਨ ਹੋਏ ਆ।
ਤੇ ਕੋਈ ਨਹੀਂ, ਮੰਮੀ ਦੇ ਸਾਈਨ ਹੋਏ ਆ, ਮੰਮੀ ਨੂੰ ਵੀ ਨਾਲ ਹੀ ਵਲੇਟੂਗੀ, ਫੇਰ ਪਤਾ ਲੱਗੂਗਾ ਮੰਮੀ ਨੂੰ।
ਤੁਸੀਂ ਜੋ ਕਰਨਾ ਨਾ ਕਰ ਲਓ, ਠੀਕ ਹੈ ਨਾ? ਜੋ ਅਸੀਂ ਕਰਨਾ ਸੀ ਆਪਾਂ ਕਰ ਲਿਆ ਵਾ।
ਕੋਈ ਗੱਲ ਨਹੀਂ, ਤੁਸੀਂ ਤੇ ਜੋ ਕਰਨਾ ਸੀ ਨਾ ਕਰ ਲਿਆ ਨਾ, ਹੁਣ ਵਾਰੀ ਮੇਰੀ ਆ, ਮੈਂ ਕਰਕੇ ਦੱਸੂ ਤੁਹਾਨੂੰ।
ਵੱਧ ਤੋਂ ਵੱਧ ਇਹੀ ਕਰਨਾ, ਤੁਸੀਂ ਭੂਆ ਨੂੰ ਸੱਦਣਾ ਸੱਦ ਲਓ, ਬੁਲਾ ਲਓ, ਜੋ ਕਰਨਾ ਉਹ ਵੀ ਕਰ ਲੈਣਾ ਅੱਜ।
ਉਹਨੂੰ ਵੀ ਸੱਦ ਲੂੰਗੀ। ਸੱਦਦੀ ਆ ਮੈਂ ਭੂਆ ਨੂੰ ਵੀ ਤੇ ਫੇਰ ਵੇਖਦੀ ਆ ਵੀ ਤੁਹਾਡਾ ਕੀ ਕਰਨਾ ਵਾ।
ਪਤਾ ਮੈਨੂੰ। ਉਹ ਕਰਦਾ ਨਾ ਉਹੀ ਕੰਮ ਜਿਹੜੇ ਕੰਮ ਤੋਂ ਮੈਂ ਤੈਨੂੰ ਰੋਕਦਾ ਸੀ। ਤੇਰਾ ਦਿਮਾਗ ਕੰਮ ਕਰਦਾ ਨਹੀਂ ਤੇਰਾ?
ਤੁਸੀਂ ਕਾਹਤੋਂ ਡਰਨ ਡੇ ਆ? ਪਤਾ ਤੇ ਲੱਗਣਾ ਹੀ ਨਾ। ਮੈਂ ਤੇ ਕਹਿੰਦੀ ਚੰਗਾ ਸਗੋਂ ਪਤਾ ਲੱਗ ਗਿਆ ਵਾ। ਜਿੰਨੀ ਕੁ ਹੁਣ ਲੜਾਈ ਹੋਈ ਆ, ਓਨੀ ਕੁ ਬਾਅਦ ਚ ਹੋਣੀ ਸੀ।
ਜੇ ਉਹਨਾਂ ਨੇ ਕੇਸ ਕਰਤਾ ਨਾ ਤਾਂ ਸਭ ਕੁਝ ਵਾਪਸ ਚੱਲ ਜਾਣਾ ਵਾ।
ਏਦਾਂ ਕਿੱਦਾਂ ਕੇਸ ਕਰ ਦੂਗੀ?
ਭਰਾ ਨੂੰ ਹਿੱਸਾ ਮਿਲਦਾ ਹੀ ਹੁੰਦਾ ਵਾ, ਜੋ ਮਰਜ਼ੀ ਕਰ ਲੋ। ਪਰ ਉਹ ਤੈਨੂੰ ਕੁਝ ਹੈ ਨਹੀਂ ਆ, ਮੂੰਹ ਚੁੱਕ ਕੇ ਗੱਲਾਂ ਕਰੀ ਜਾਂਦੀ ਆ, ਕਦੀ ਮਾਂ ਨੂੰ ਫੋਨ ਲਾ ਲੈਣੀ, ਕਦੀ ਕਿਸੇ ਨੂੰ ਫੋਨ ਲਾ ਲੈਣੀ ਆ।
ਮੈਂ ਤੇ ਮੰਮੀ ਨੂੰ ਇਹੋ ਗੱਲ ਕਰਨ ਡਈ ਸੀ ਕਿ ਇੱਥੇ ਆ ਜਾਓ।
ਉਹ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਆ ਬੂਹਾ ਬੰਦ ਕਰ ਲਿਆ ਕਰ, ਇਹ ਲਵਾਏ ਕਦ ਲਈ ਆ?
ਹੁਣ ਤੁਸੀਂ ਮੇਰੇ ਦੁਆਲੇ ਹੋਈ ਜਾਣ ਡੇ ਆ। ਲੱਗ ਗਿਆ ਤੇ ਲੱਗ ਗਿਆ ਪਤਾ ਹੁਣ।
ਹੋਰ ਕਿਹਦੇ ਦੁਆਲੇ ਹੁਣ ਦੱਸ ਭਲਾ? ਗਲਤੀਆਂ ਤੂੰ ਕਰਨ ਡਈ ਆ।
ਕਰਨਾ ਉਹਨਾਂ ਨੇ ਕੁਛ ਨਹੀਂ ਆ, ਸਿਰਫ ਭੂਆ ਨੂੰ ਸੱਦਣਾ ਨਾ, ਕੋਈ ਗੱਲ ਨਹੀਂ, ਸੱਦ ਲੈਣ।
ਤੇ ਦੇਣੀ ਜਵਾਬ ਭੂਆ ਨੂੰ ਫਿਰ ਕੀ ਕਹੇਂਗੇ ਉਹਨੂੰ?
ਕੋਈ ਗੱਲ ਨੀ, ਦੇ ਲੂੰਗੀ ਮੈਂ ਜਵਾਬ, ਤੁਹਾਨੂੰ ਤੇ ਉਹ ਵੀ ਨਹੀਂ ਜਵਾਬ ਦੇਣਾ ਆਉਂਦਾ।
ਕਰਾ ਲਈ ਬੇਇੱਜ਼ਤੀ, ਠੀਕ ਹੈ, ਰੱਜ ਕੇ ਲੱਗੀ ਨਹੀਂ ਉਹਦੇ ਨਾਲ ਵੀ, ਠੀਕ ਹੈ ਨਾ? ਹੁਣ ਜਵਾਬ ਨਾ ਭੂਆ ਨੂੰ ਤੂੰ ਦੇਣਾ ਵਾ, ਮੈਂ ਨਹੀਂ ਉਹ ਦੇਣਾ।
ਕੋਈ ਗੱਲ ਨਹੀਂ, ਦੇ ਲੂੰਗੀ ਮੈਂ। ਐਵੇਂ ਡਰੀ ਜਾਣ ਡੇ ਆ, ਭੂਆ ਨੂੰ ਜਵਾਬ ਦੇ ਦੂੰ, ਭੂਆ ਨੂੰ ਜਵਾਬ ਦੇ ਦੂੰ।
ਮੰਮੀ, ਜੇ ਤੁਸੀਂ ਸਾਡੇ ਨਾਲ ਇਹੋ ਕੰਮ ਕਰਨਾ ਸੀ ਨਾ, ਤੁਸੀਂ ਆਪਣੇ ਨਿੱਕੇ ਪੁੱਤ ਨੂੰ ਹੀ ਰੱਖ ਲੈਣਾ ਸੀ। ਵੱਡੇ ਨੂੰ ਤੁਸੀਂ ਨਿੱਕੇ ਹੁੰਦੇ ਨੂੰ ਹੀ ਮਾਰ ਦਿੰਦੇ। ਤੁਹਾਨੂੰ ਮਾਸਾ ਤਰਸ ਨਾ ਆਇਆ ਇਹ ਕੰਮ ਕਰਦਿਆਂ ਨੂੰ?
ਇਹ ਤੇਰੀਆਂ ਕਰਤੂਤਾਂ ਤੋਂ ਹੋਇਆ ਈ ਓ। ਤੇਰੀਆਂ ਕਰਤੂਤਾਂ ਵੇਖ ਕੇ ਤੇ ਮੈਂ ਸਾਰੇ ਕੰਮ ਕੀਤੇ ਈ ਓ।
ਨਹੀਂ, ਮੇਰੀਆਂ ਕਾਹਦੀਆਂ ਕਰਤੂਤਾਂ ਸੀ? ਮੈਂ ਤੁਹਾਨੂੰ ਰੋਟੀ ਪਾਣੀ ਨਹੀਂ ਦਿੰਦੀ ਰਹੀ, ਲੀੜਾ ਧੋਤਾ ਨਹੀਂ ਦਿੰਦੀ ਰਹੀ, ਕਿਹੜਾ ਕੰਮ ਨਹੀਂ ਮੈਂ ਕਰਦੀ ਰਹੀ?
ਬਹੁਤ ਬਹੁਤ ਦਿੰਦੀ ਰਹੀ ਆ ਤੂੰ ਕਿ ਭਾਈ ਮੈਨੂੰ ਪਤਾ ਜਿੰਨਾ ਕੁ ਦਿੰਦੀ ਰਹੀ ਆ ਤੂੰ।
ਪਤਾ ਨਹੀਂ ਕੀ ਪਤਾ ਵਾ ਤੁਹਾਨੂੰ।
ਜਿਹੜੀਆਂ ਤੇਰੀਆਂ ਹਾਲਾਤਾਂ ਸੀ ਨਾ, ਉਹ ਮੈਂ ਉਹ ਤੇਰੀਆਂ ਹਾਲਤਾਂ ਵੱਲ ਵੇਖ ਕੇ ਮੈਂ ਨਾ ਕਰਵਾਈ ਉਹਨਾਂ ਦੇ।
ਮੰਮੀ, ਮੈਂ ਤਾਂ ਨਹੀਂ ਕੁਛ ਵੀ ਕੀਤਾ ਹੈਗਾ, ਪਤਾ ਨਹੀਂ ਤੁਹਾਡੀਆਂ ਅੱਖਾਂ ਤੇ ਪੱਟੀ ਕਿਉਂ ਵੱਜੀ ਆ।
ਮੇਰੇ ਨੀ ਵੱਜੀ, ਤੁਹਾਡੇ ਵੱਜੀ ਸੀ।
ਤੇ ਜੇ ਤੁਸੀਂ ਇਹੋ ਕੰਮ ਕਰਨਾ ਸੀ, ਫਿਰ ਉਹਨੂੰ ਵਿਆਹੁਣਾ ਨਹੀਂ ਸੀ, ਰਹਿਣ ਦੇਣਾ ਸੀ ਉਹਨੂੰ ਏਦਾਂ ਹੀ। ਸਾਰਾ ਕੁਝ ਇੱਕੋ ਕੋਈ ਰਹਿੰਦਾ, ਇੱਕ ਹੀ ਵਿਆਹ ਲੈਣਾ ਸੀ।
ਮੈਂ ਦੇਣਾ ਹੀ ਇੱਕੋ ਨੂੰ ਸੀ।
ਤੇ ਦੇਣਾ ਇੱਕੋ ਨੂੰ ਹੀ, ਤੇ ਉਹਨੂੰ ਮੈਂ ਤਾਂ ਕਹਿਣ ਡਈ ਵੀ ਉਹਨੂੰ ਮਾਰ ਦਿੰਦੇ ਫਿਰ ਨਿੱਕੇ ਹੁੰਦੇ ਨੂੰ ਹੀ। ਤੁਸੀਂ ਤੇ ਮੰਮੀ ਬੇੜਾ ਗਰਕ ਕਰਕੇ ਰੱਖ ਦਿੱਤਾ ਵਾ ਘਰ ਦਾ। ਤੁਸੀਂ ਤੇ ਦੂਜੇ ਦਾ ਸੋਚਿਆ ਹੀ ਕੱਖ ਨਹੀਂ ਆ। ਉਹਨੂੰ ਅਜੇ ਕਿੰਨੇ ਕੁ ਦਿਨ ਹੋਏ ਆਈ ਨੂੰ, ਅਜੇ ਉਹਦੀਆਂ ਪੱਕੀਆਂ ਖਾ ਤੇ ਲੈਂਦੇ, ਵੇਖ ਤੇ ਲੈਂਦੇ ਉਹਦੇ ਤੌਰ ਤਰੀਕੇ। ਜੇ ਮੰਮੀ ਤੁਸੀਂ ਇੱਕ ਦਿਨ ਨਾ ਨਾ ਪਛਤਾਓਗੇ ਤੇ ਜੋ ਮਰਜ਼ੀ ਆਖਿਓ, ਤੇ ਜੇ ਮੁੜ ਕੇ ਮੇਰੇ ਵੱਲ ਆਏ ਨਾ ਤੇ ਮੈਂ ਤਾਂ ਨਹੀਂ ਰੱਖਣਾ ਹੈਗਾ, ਜਿੱਦਾਂ ਦਾ ਤੁਸੀਂ ਕੰਮ ਕੀਤਾ ਵਾ।
ਨਹੀਂ, ਤੇਰੇ ਵੱਲ ਮੈਂ ਆਉਂਦੀ ਵੀ ਨਹੀਂ। ਜੇ ਤੇਰੇ ਵੱਲ ਆ ਜਾਊਂਗੀ ਤੇ ਗੱਲ ਕਰੀ।
ਉਹ ਅਜੇ ਹੀ ਤੁਸੀਂ ਏਦਾਂ ਕਹਿਣ ਡਏ ਹੀ ਹੋ ਨਾ, ਮੁੜ ਕੇ ਤੁਹਾਡੇ ਵਰਗੇ ਜਿਹੜੇ ਨਾ ਤਰਲੇ ਲੈਂਦੇ ਹੁੰਦੇ ਆ।
ਆਹ ਅਜੇ ਖਲੋ ਜਾ, ਇਹਦੇ ਪੈਲੀ ਦਾ ਹੋਇਆ ਨਾ ਅਜੇ। ਅਜੇ ਪੈਲੀ ਦਾ ਹੀ ਹੋਇਆ ਵਾ ਨਾ, ਅਜੇ ਖਲੋ ਜਾ, ਘਰ ਬਾਹਰ ਵੰਡ ਲੈਂਦੇ ਅਜੇ।
ਹੁਣ ਨਾ ਮੈਂ ਘਰ ਬਾਹਰ ਵੰਡਣ ਦਿੱਤਾ।
ਮੈਂ ਕਿਹਾ ਤੂੰ ਵੇਖੀ ਸਹੀ ਤੂੰ ਮੇਰੇ ਨਾਂ ਹੀ ਆ ਨਾ।
ਆਹੋ, ਹੁਣ ਨਾ ਵੰਡਣ ਦਿੱਤਾ ਮੈਂ। ਤੇ ਕੋਈ ਗੱਲ ਨਹੀਂ, ਜੇ ਇਹ ਗੱਲ ਵਾ ਨਾ ਤੇ ਮੈਂ ਵੀ ਕਰਦੀ ਆ ਕੇਸ, ਤੇ ਜੇਲ੍ਹ ਜਾਣ ਲਈ ਤਿਆਰ ਹੋ ਜਾਓ ਹੁਣ, ਨਾਲ ਹੀ ਤੁਹਾਨੂੰ ਰੱਖੂੰਗੀ।
ਆਹ ਤੁਸੀਂ ਹੋਵੋ ਰੱਖ ਬੇਸ਼ੱਕ ਰੱਖ ਤੂੰ।
ਆਹੋ, ਫੇਰ ਪਤਾ ਲੱਗੂਗਾ ਵੀ ਕਿੱਦਾਂ ਵੰਡੀਆਂ ਪਾਈ ਦੀਆਂ ਵਾ।
ਕੋਈ ਗੱਲ ਨੀ, ਲੱਗੇਗਾ ਤੇ ਕੋਈ ਗੱਲ ਨੀ। ਆਹ ਜਿਹਨੂੰ ਮੇਰਾ ਜੀ ਕੀਤਾ ਮੈਂ ਕਰ ਦੇ ਦਿੱਤੀ ਜ਼ਮੀਨ।
ਏਦਾਂ ਕਿੱਦਾਂ ਜੀ ਕੀਤਾ ਤੁਹਾਡਾ?
ਆਹੋ।
ਏਦਾਂ ਕਿੱਦਾਂ ਦੇਤੀ ਤੁਸੀਂ?
ਨਹੀਂ, ਜਦੋਂ ਉਹਦਾ ਮੁੰਡਾ ਬਾਹਰ ਗਿਆ ਤੂੰ ਕਹਿੰਦੇ ਮੈਨੂੰ ਪੈਸਾ ਨੀ ਕਿਤੇ ਧੇਲਾ ਨੀ ਕਿਤੇ ਮੈਨੂੰ ਦਿੰਦੀ, ਜੇ ਸਭ ਕੁਝ ਤੂੰ ਸਾਂਭੀ ਜਾਂਦੀ ਸੀ ਤੇ ਮੈਂ ਤੇ ਹੁਣ ਕੁਛ ਨਾ ਕੁਛ ਕਰਨਾ ਸੀ।
ਮੰਮੀ, ਇਹ ਜਰਾ ਕੁ ਤੁਸੀਂ ਆਪਣੇ ਵੱਲ ਝਾਤੀ ਮਾਰੋ ਵੀ ਸਾਂਭਿਆ ਮੈਂ ਵਾਂ ਕਿ ਤੁਸੀਂ ਆ?
ਆਹੋ।
12 ਲੱਖ ਤੁਹਾਡੇ ਖਾਤੇ ਦੇ ਵਿੱਚ ਵਾ, ਮੇਰੇ 'ਚ ਨਹੀਂ ਹੈਗਾ ਕੱਖ ਵੀ।
ਨਹੀਂ, ਮੈਂ ਘਰ ਦੀ ਕਮਾਈ ਦਾ ਵਿੱਚ ਮੈਂ ਸਾਂਭਿਆ ਵਾ, ਮੈਂ ਕੋਈ ਗਵਾਇਆ ਨਹੀਂ ਆ।
ਅੱਛਾ, ਘਰ ਦੀ ਕਮਾਈ ਤੋਂ ਨਾ ਪੈਸੇ ਵੀ ਸਾਂਭੇ ਗਏ ਆ, ਖਰਚਾ ਵੀ ਚੱਲਦਾ ਰਿਹਾ ਵਾ, ਤੇ ਓਦਾਂ ਤੁਸੀਂ ਕਹਿੰਦੇ ਸਾਡੇ ਕੋਲ ਹੈ ਹੀ ਕੱਖ ਨਹੀਂ।
ਤੇਰੇ ਵਾਂਗੂ ਮੈਂ ਉਜਾੜਿਆ ਨੀ ਗਾ। ਆਹੋ। ਨਹੀਂ ਤੇ ਘਰ ਦੇ ਖਰਚੇ ਕਿੱਥੋਂ ਚੱਲਦੇ ਰਹੇ ਆ? ਇੱਥੋਂ ਹੀ ਚੱਲਦੇ ਰਹੇ ਆ।
ਜੇ ਘਰ ਦੇ ਖਰਚੇ ਇੱਥੋਂ ਚੱਲਦੇ ਹੁੰਦੇ ਨਾ, 12 ਲੱਖ ਜਮਾ ਨਾ ਹੁੰਦਾ।
ਆ ਜਿਹੜਾ ਤੁਸੀਂ ਕਹਿਣ ਡੇ ਨਾ ਮੈਨੂੰ ਘਰ ਚੋਂ ਕੱਢਣਾ ਵਾ, ਇਹ ਭੁੱਲ ਜੋ। ਆ ਤੁਸੀਂ ਹੁਣ ਘਰ ਚੋਂ ਨਿਕਲੇ ਨਿਕਲੇ ਜੇ, ਅਗਲੀ ਆਪਣੀ ਮਾਂ ਨੂੰ ਲਿਆਉਣ ਲੱਗੀ ਆ ਇੱਥੇ।
ਨਹੀਂ, ਉਹਨੂੰ ਮੈਂ ਆਪ ਹੀ ਆਖਿਆ ਵਾ, ਉਹ ਆਂਦੀ ਕੱਲੀ ਰੋਂਦੀ ਰਹਿੰਦੀ, ਮੈਂ ਕਿਹਾ ਤੂੰ ਇੱਥੇ ਲੈ ਆ ਉਹਨੂੰ।
ਆਹੋ, ਉਹਨੂੰ ਇੱਥੇ ਲੈ ਆਓ ਤੇ ਜਿਹੜੇ ਘਰ ਵਾਲੇ ਆ ਨਾ, ਉਹਨਾਂ ਨੂੰ ਬਾਹਰ ਕੱਢ ਦੋ, ਬਗਾਨਿਆਂ ਨੂੰ ਲਿਆਈ ਜਾਓ ਇੱਥੇ।
ਸਭ ਕੁਝ ਤੇਰੇ ਕੋਲ ਹੈਗਾ ਵਾ, ਕੋਈ ਭੁਲੇਖਾ ਨਹੀਂਗਾ।
ਚਲੋ ਮਹਾਰਾਜ ਮੇਰੇ ਕੋਲ ਸਭ ਕੁਝ ਹੀ ਰੱਖੇ।
ਆਹੋ, ਭੁਲੇਖਾ ਨਹੀਂ।
ਤੇ ਪਰ ਓਦਾਂ ਮੰਮੀ ਇੱਕ ਗੱਲ ਵਾ, ਜਿੱਥੇ ਤੁਹਾਡੇ ਵਰਗੀਆਂ ਮਾਵਾਂ ਹੋਣ ਨਾ, ਉੱਥੇ ਤੇ ਨਾ ਪੁੱਤ ਹੋਣੇ ਹੀ ਨਹੀਂ ਚਾਹੀਦੇ। ਮੈਂ ਤੇ ਆਨੀ ਆ, ਤੁਹਾਡੇ ਵਰਗੀਆਂ ਨੂੰ ਤੇ ਰੱਬ ਦਵੇ ਹੀ ਨਾ।
ਕਿਉਂ ਦਵੇ ਕਿਉਂ ਨਾ? ਜੇ ਪੈਲੀ ਹੋ ਗਈ ਆ ਨਾ ਉਹਦੇ ਨਾਂ ਤੇ ਬਹੁਤੀ ਭੁੜਕ ਨਾ, ਜਾ ਆਪਣਾ ਕੰਮ ਕਰ ਜਾ ਕੇ। ਮੈਂ ਨੀ ਤੇਰੇ ਵਰਗਿਆਂ ਨੂੰ ਜਾਣਦੀ ਕੀ ਚੀਜ਼ ਵਾ ਤੇ ਕੀ ਨਹੀਂ।
ਆ ਹਾਂ ਦਲਜਿੰਦਰ, ਇੱਧਰ ਇੱਥੇ ਬਹਿ। ਮਨ ਕਿਉਂ ਖਰਾਬ ਕਰਨ ਡਈ? ਮੈਨੂੰ ਗੱਲ ਤੇ ਦੱਸ ਬਾਊ, ਕੀ ਗੱਲ ਹੋਈ ਆ? ਮੈਨੂੰ ਤਾਂ ਹੀ ਪਤਾ ਲੱਗੂਗਾ। ਚੁੱਪ ਕਰ ਜਾ ਮੇਰੀ ਧੀ, ਦੱਸ ਮੈਨੂੰ ਗੱਲ। ਦਿਲਬਾਗ ਠੀਕ ਆਇਆ ਫੋਨ ਉਹਦਾ?
ਹਾਂਜੀ, ਠੀਕ ਆ।
ਤੇ ਫਿਰ ਏਦਾਂ ਕਿਉਂ ਕਰਨ ਡਈ ਆ? ਘਰ ਕੋਈ ਗੱਲ ਹੋਈ ਆ?
ਗੱਲ ਕਾਹਦੀ ਹੋਣੀ ਆ ਭੂਆ ਜੀ, ਗੱਲ ਉਹੀ ਹੋਈ ਆ ਜਿਹਦਾ ਡਰ ਸੀ।
ਦੱਸ ਪੁੱਤ, ਰੋਈਦਾ ਨਹੀਂ ਹੁੰਦਾ, ਦੱਸ ਕੀ ਗੱਲ ਆ?
ਭੂਆ ਜੀ, ਹੋਣਾ ਕੀ ਆ, ਜਿੰਨੀ ਜ਼ਮੀਨ ਸੀ ਨਾ ਸਾਰੀ ਇਹਨਾਂ ਨੇ ਆਪਣੇ ਨਾਂ ਲਵਾ ਲਈ ਆ।
ਕਿੰਨੇ ਲਵਾ ਲਈ ਆ?
ਦਲਜੀਤ ਹੁਣਾਂ ਨੇ।
ਦਲਜੀਤ ਨੇ ਐਡਾ ਵੱਡਾ ਕੰਮ ਕਰਤਾ ਉਹਨੇ? ਤੈਨੂੰ ਕਿੱਥੋਂ ਪਤਾ ਲੱਗਾ ਵਾ?
ਮੈਨੂੰ ਕਿੱਥੋਂ ਪਤਾ ਲੱਗਣਾ ਸੀ, ਆਪਣੀ ਮਾਂ ਨਾਲ ਗੱਲ ਕਰਨ ਡਈ।
ਅੱਛਾ।
ਉਹਨੂੰ ਕਹਿਣ ਡਈ ਹੁਣ ਤੂੰ ਇੱਥੇ ਆ ਜਾ, ਹੁਣ ਤੇ ਸਭ ਕੁਝ ਸਾਡੇ ਨਾਂ ਲੱਗ ਗਿਆ।
ਅੱਛਾ, ਹੁਣ ਮਾਂ ਨੂੰ ਇੱਥੇ ਲਿਆਉਣਾ ਪੈਲੀ ਨਾਂ ਕਰਾ ਕੇ। ਤੇ ਨਖੱਤੇ ਨੂੰ ਉਹਨੂੰ ਸ਼ਰਮ ਨਹੀਂ ਆਉਂਦੀ ਝਿੱਡੂ ਨੂੰ, ਵੀ ਜਿਹੜੀ ਮੇਰੀ ਮਾਂ ਨੂੰ ਕਿੱਥੇ ਕੱਢਣਾ ਵਾ?
ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਕਿ ਅਸੀਂ ਹੁਣ ਕਿੱਥੇ ਜਾਵਾਂਗੇ, ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਹੁਣ ਘਰੋਂ ਬਾਹਰ ਕੱਢ।
ਨਾ ਉਦਣ ਮੈਂ ਸੋਚਾਂ ਵੀ ਨਾ ਬੁੜਕਣ ਕਿਉਂ ਡਿਆ ਵਾ, ਇਹ ਤਾਂ ਕਦੀ ਉੱਚੀ ਆਵਾਜ਼ 'ਚ ਬੋਲਿਆ ਨਹੀਂ ਸੀ। ਅੱਜ ਮੈਨੂੰ ਠੋਕ ਠੋਕ ਕੇ ਜਵਾਬ ਦੇਣ ਡਿਆ ਵਾ। ਮੈਨੂੰ ਨਹੀਂ ਪਤਾ ਵੀ ਮਾਂ ਆਪਣੀ ਦੇ ਹੱਥ ਤੇ ਵਢਾਲੇ ਆ, ਤਾਂ ਹੀ ਕਹਿਣ ਡਿਆ ਵੀ ਸਾਡੇ ਨਾਲ ਰਹਿਣਾ ਵਾ, ਅਸੀਂ ਰੋਟੀ ਦਵਾਂਗੇ। ਇਹਨੇ ਨਖੱਤੇ ਨੇ ਰੋਟੀ ਕਿੱਥੋਂ ਦੇਣੀ ਆ? ਜੇ ਰੋਟੀ ਦੇਣੀ ਹੁੰਦੀ ਤੇ ਪੈਲੀ ਉਹਦੇ ਨਾਂ ਨਾ ਰਹਿਣ ਦਿੰਦਾ, ਆਪਣੇ ਨਾਂ ਕਿਉਂ ਕਰਾਉਂਦਾ? ਤੂੰ ਫਿਕਰ ਨਾ ਕਰ, ਅਸੀਂ ਜੀਂਦੇ ਆ, ਮਰ ਨਹੀਂ ਗਏ, ਤੇਰਾ ਸਾਥ ਦਵਾਂਗੇ, ਤੇਰਾ ਹੱਕ ਤੈਨੂੰ ਦਵਾਵਾਂਗੇ। ਏਦਾਂ ਦੀ ਕੋਈ ਗੱਲ ਨੀ ਗੀ। ਰੋ ਕੇ ਨਾ ਕਮਜ਼ੋਰ ਨਹੀਂ ਪਈਦਾ ਹੁੰਦਾ ਧੀਏ। ਜੇ ਕੋਈ ਏਦਾਂ ਕਰਦਾ ਨਾ, ਤਗੜੇ ਹੋ ਕੇ ਤਾਂ ਮੁਕਾਬਲਾ ਕਰੀਦਾ ਹੁੰਦਾ ਵਾ।
ਕਾਹਦਾ ਮੁਕਾਬਲਾ ਕਰਾਂ ਭੂਆ ਜੀ, ਹੁਣ ਜਦੋਂ ਉਹਨਾਂ ਦੇ ਨਾਂ ਹੀ ਹੋ ਗਈ ਆ, ਹੁਣ ਹੋਣਾ ਕੀ ਆ? ਹੁਣ ਮੈਂ ਬਾਹਰ ਵਾਲੇ ਨੂੰ ਕੀ ਦੱਸੂਗੀ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕਿਉਂ ਨਹੀਂ ਹੋਣਾ? ਦੋ ਚਾਰ ਲੈਂਦੇ ਨਾਲ ਬੰਦੇ ਤੇ ਨਾਲ ਆਪ ਜਾਂਦੇ ਆ ਵੀ ਕੀ ਬਿਮਾਰੀ ਆ। ਉਹ ਜੇ ਖੁੱਥੜਾ ਬਾਹਰ ਕਮਾਈ ਕਰਨ ਡਿਆ ਤੇ ਘਰੋਂ ਉਹਨੂੰ ਕੱਖ ਦੇਣਾ ਹੀ ਨਹੀਂਗਾ। ਸ਼ਰਮ ਨਹੀਂ ਆਉਂਦੀ ਤੈਨੂੰ?
ਭੂਆ ਜੀ, ਇਹ ਨਹੀਂ ਕਿਸੇ ਨੂੰ ਵਾਰੇ ਆਉਣ ਦਿੰਦੇ। ਮੰਮੀ ਆ ਨਾ, ਉਹਨੇ ਬੱਤੀ ਬੱਤੀ ਗੱਲਾਂ ਕੀਤੀਆਂ। ਆਂਦੀ ਮੈਂ ਤੇਰੇ ਕੋਲ ਅੱਕ ਕੇ ਤੇ ਫੇਰ ਉਹਨਾਂ ਦੇ ਨਾਂ ਪੈਲੀ ਲਾਈ, ਤੂੰ ਮੈਨੂੰ ਪੁੱਛਦੀ ਨਹੀਂ, ਤੂੰ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ। ਤੁਸੀਂ ਮੈਨੂੰ ਦੱਸੋ ਵੀ ਮੈਂ ਕਿੱਦਣ ਇਹੋ ਜਿਹਾ ਕੰਮ ਕੀਤਾ ਸੀ ਵੀ ਇਹਨਾਂ ਨੂੰ ਮੈਂ ਰੋਟੀ ਪਾਣੀ ਨਹੀਂ ਦਿੱਤਾ?
ਬੇੜਾ ਤੇ ਗਰਕਿਆ ਤੁਹਾਡੀ ਮਾਂ ਦਾ। ਚੰਗੀ ਤੇ ਉਹ ਨਹੀਂ, ਜੇ ਉਹ ਚੰਗੀ ਹੁੰਦੀ ਤੇ ਇੱਥੋਂ ਤੱਕ ਗੱਲ ਪਹੁੰਚਦੀ ਨਾ।
ਕਹਿੰਦੀ ਵੀ ਨਹੀਂ ਦਲਜੀਤ, ਮੈਂ ਹਿੱਸਾ ਆਪਣਾ ਕੱਢੂੰਗੀ, ਪਰ ਉਹਨੂੰ ਬਰਾਬਰ ਰੱਖਣਾ ਮੈਂ। ਜੇ ਤੇਰੇ ਹੁੰਦੇ ਉਦਣ ਮੈਂ ਕਿਹਾ ਵੀ ਪੈਲੀ ਠੇਕੇ ਤੇ ਦੇ, ਅੱਧਾ ਠੇਕਾ ਉਹ ਦਊ ਤੇ ਅੱਧਾ ਉਹ ਦਊ, ਤਾਂ ਵੀ ਉਹ ਵੀ ਤੜਫਦੀ ਸੀ, ਉਹ ਵੀ ਤੜਫਦਾ ਸੀ। ਦੋਵੇਂ ਜਾਣੇ ਤੇ ਮੇਰੇ ਦਿਵਾਲੇ ਹੋ ਗਏ ਸੀਗੇ, ਪਰ ਮੈਨੂੰ ਵਿਚਲੀ ਕੁੰਡੀ ਦਾ ਕੀ ਪਤਾ ਸੀ ਵੀ ਕਰਦੇ ਕੀ ਫਿਰਦੇ ਆ ਇਹ।
ਮੈਨੂੰ ਭੂਆ ਜੀ ਕੁਛ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਹੁਣ, ਕਿੱਧਰ ਨੂੰ ਜਾਵਾਂ ਹੁਣ ਮੈਂ, ਕਿਹਨੂੰ ਕਵਾਂ ਹੁਣ ਮੈਂ।
ਚੁੱਪ ਕਰ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਭੂਆ ਜੀ, ਕੀ ਹੋਇਆ ਵਾ ਦੀਦੀ ਨੂੰ?
ਹਾਂ, ਬਹਿ ਜਾ, ਲੈ ਲਾ ਕੁਰਸੀ ਤੂੰ ਵੀ।
ਰੋਣ ਕਿਉਂ ਡਏ ਆ?
ਨੀ ਦੀਦੀ ਵਿਚਾਰੀ ਨੂੰ ਕੀ ਹੋਣਾ ਵਾ, ਉਹ ਜਿਹੜੀ ਪਾਪਣੀ ਆ ਚਾਚੀ ਤੁਹਾਡੀ, ਉਹਦੀਆਂ ਬੇੜੀਆਂ 'ਚ ਵੱਟੇ ਪਏ ਈ ਓ।
ਆਹੋ।
ਜਿਹੜੀ ਪੈਲੀ ਸੀ ਸਾਰੀ ਦਲਜੀਤ ਦੇ ਨਾਂ ਕਰਤੀ ਆ।
ਦੱਸ, ਆਹ ਚੰਗਾ ਕੰਮ ਹੋਇਆ ਵਾ, ਸਾਰੀ ਨਾਂ ਕਰਤੀ ਆ?
ਸਾਰੀ ਉਹਨੂੰ ਦੇਤੀ ਆ। ਉਦਣ ਜਿੱਦਣ ਮੈਂ ਆਈ ਹਾਂ ਕਿੱਦਾਂ ਤੜਫਦੀ ਸੀ ਮੇਰੇ ਗਾੜੀ। ਚੱਲ ਤੂੰ ਰੋ ਨਾ ਪੁੱਤ, ਕੋਈ ਗੱਲ ਨਹੀਂ, ਕਰਦੇ ਆ ਇਸ ਗੱਲ ਦਾ ਵੀ ਕੋਈ ਨਾ ਕੋਈ ਹੱਲ। ਏਦਾਂ ਤਾਂ ਪੈਲੀ ਉਹਨੂੰ ਵੀ ਨਹੀਂ ਮਿਲਦੀ। ਜੇ ਤੈਨੂੰ ਨਾ ਮਿਲੂ ਤਾਂ ਕੋਈ ਗੱਲ ਨਹੀਂ।
ਭੂਆ ਜੀ, ਇਹ ਗੱਲਬਾਤ ਤੁਸੀਂ ਕਰ ਸਕਦੇ ਆ, ਕਿਉਂਕਿ ਅਸੀਂ ਜੇ ਇਹਨਾਂ ਦੀ ਗੱਲ ਵਿੱਚ ਆਏ ਨਾ ਤੇ ਅਸੀਂ ਫੇਰ ਬੁਰੇ ਬਣ ਜਾਣਾ ਵਾ। ਤੁਸੀਂ ਆ ਸਾਂਝੇ, ਤੁਸੀਂ ਤਾਂ ਸਾਰਿਆਂ ਦੀ ਹੁਣ ਸੁਣਨੀ ਆ। ਵੇਖ ਲਓ, ਪਹਿਲਾਂ ਇਹਨਾਂ ਨੇ ਸਾਡਾ ਘਰ ਉਜਾੜਿਆ ਹੈ, ਸਾਡੇ ਘਰ ਇਹਨਾਂ ਨੇ ਆਹ ਕੁਝ ਕਰਾਤਾ, ਹੁਣ ਆਪਣੇ ਘਰ ਨੂੰ ਨਹੀਂ ਛੱਡਣ ਦੇ।
ਰੁਪਿੰਦਰ, ਤੈਨੂੰ ਮੈਂ ਸਮਝਾਉਂਦੀ ਹੁੰਦੀ ਸੀ ਨਾ, ਇਹ ਜਨਾਨੀ ਨਹੀਂ ਚੰਗੀ। ਪਹਿਲਾਂ ਵੇਖ ਲੈ ਤੇਰੇ ਨਾਲ ਕੀ ਕੁਝ ਕੀਤਾ, ਤੈਨੂੰ ਘਰੋਂ ਕਢਾਇਆ। ਹੁਣ ਆਹ ਕੰਮ ਜਿਹੜਾ ਵਾ, ਇਹ ਸੋਭਾ ਦਿੰਦਾ ਇਹਨੂੰ? ਜੇ ਦੋ ਪੁੱਤ ਵਾ ਤੇ ਵੰਡ ਕੇ ਦੇ ਦੋਵਾਂ ਨੂੰ।
ਭੂਆ ਜੀ, ਆਹ ਗੱਲ ਤੇ ਬਿਲਕੁਲ ਗਲਤ ਵਾ, ਐਦਾਂ ਥੋੜਾ ਕਰਨੀ ਚਾਹੀਦੀ ਆ ਇਹਨਾਂ ਨੂੰ। ਨਾਲੇ ਸੰਦੀਪ ਨੂੰ ਨਹੀਂ ਪਤਾ ਲੱਗਦਾ?
ਨਹੀਂ, ਸੰਦੀਪ ਵੀ ਜਿਹੜੀ ਆ ਨਾ, ਬੜੀ ਅੰਤਰੀ ਨਿਕਲੀ। ਉਹਨੇ ਆਪਣਾ ਮਤਲਬ ਕੱਢਿਆ। ਮੇਰੇ ਨਾਲ ਵੀ ਏਦਾਂ ਹੀ ਬੋਲਦੀ ਸੀ ਉੱਚੀ ਉੱਚੀ। ਉਹਨੂੰ ਕਿਤੇ ਨਾ ਮਾਸਾ ਜਿੰਨੀ ਸ਼ਰਮ ਹਯਾ ਨਹੀਂ ਹੈਗੀ ਵੀ ਮੈਂ ਸਹੁਰਿਆਂ ਦੇ ਪਿੰਡ ਆਈ ਆ, ਨਾਲੇ ਮੈਨੂੰ ਹੱਥੀਂ ਚੁੱਕ ਕੇ ਇਹਨੇ ਲਿਆਂਦਾ ਵਾ। ਕਿੰਨੀਆਂ ਗੱਲਾਂ ਵਿਆਹ ਤੇ ਮੈਂ ਕਰਵਾਈਆਂ ਸੀ ਤੇ ਫੇਰ ਇਹਦਾ ਵਿਆਹ ਹੋਇਆ ਤੇ ਵੇਖ ਲੈ ਹੁਣ ਪੱਲੇ ਨਹੀਂ ਬੰਨਣ ਡਈ।
ਨਹੀਂ ਦੀਦੀ, ਤੁਸੀਂ ਭਾਜੀ ਨਾਲ ਵੀ ਗੱਲ ਨਹੀਂ ਕੀਤੀ ਕੋਈ? ਉਹਨਾਂ ਨੂੰ ਕੱਖ ਪਤਾ ਹੀ ਨਹੀਂ ਹੈਗਾ?
ਰੁਪਿੰਦਰ, ਅਜੇ ਤੇ ਮੈਂ ਇਹ ਗੱਲ ਸੁਣੀ ਆ ਤੇ ਮੈਂ ਭੂਆ ਜੀ ਵੱਲ ਆ ਗਈ ਆ। ਮੈਂ ਉਹਨਾਂ ਨੂੰ ਅਜੇ ਫੋਨ ਕੀਤਾ ਹੀ ਨਹੀਂ, ਮੇਰੀ ਤੇ ਹਿੰਮਤ ਹੀ ਨਹੀਂ ਹੋਣ ਡਈ ਉਹਨਾਂ ਨੂੰ ਫੋਨ ਕਰਕੇ ਦੱਸਣ ਦੀ। ਮੈਂ ਕੀ ਦੱਸਾਂ ਉਹਨਾਂ ਨੂੰ?
ਪਰ ਦੀਦੀ, ਤੁਹਾਨੂੰ ਦੱਸਣਾ ਤੇ ਚਾਹੀਦਾ ਵਾ ਨਾ, ਇੰਨਾ ਵੱਡਾ ਤੁਹਾਡੇ ਨਾਲ ਕੰਮ ਹੋਇਆ, ਜ਼ਮੀਨ ਵਾ, ਕੋਈ ਮਾੜੀ ਮੋਟੀ ਚੀਜ਼ ਥੋੜਾ ਵਾ, ਫਿਰ ਵੀ ਤੁਹਾਡਾ ਵਾ ਜਿਹੜਾ ਬਣਦਾ ਵਾ।
ਰੁਪਿੰਦਰ, ਅਸੀਂ ਤੇ ਇੱਥੇ ਇੰਨੇ ਜਾਣੇ ਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ ਡਏ, ਉਹ ਉੱਥੇ ਇਕੱਲੇ ਆ। ਤੂੰ ਸੋਚ ਕੇ ਵੇਖ, ਉਹਨਾਂ ਦੇ ਦਿਲ ਤੇ ਕੀ ਬੀਤੂਗੀ ਜਦੋਂ ਉਹਨਾਂ ਨੂੰ ਪਤਾ ਲੱਗੂਗਾ। ਭੂਆ ਜੀ, ਇੱਕ ਕੋਠੀ ਬਚੀ ਆ, ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਤੁਸੀਂ ਮੇਰਾ ਘਰ ਬਚਾ ਦਿਓ ਹੁਣ। ਹੁਣ ਪੈਲੀ ਤੇ ਜਿਹੜੀ ਗਈ ਆ ਨਾ, ਗਈ ਆ, ਬਸ ਇਹ ਆ ਕਿ ਮੈਨੂੰ ਇਸ ਘਰ ਚੋਂ ਨਾ ਕੱਢਣ ਹੁਣ।
ਦਲਜਿੰਦਰ, ਏਦਾਂ ਨਾ ਕਰ ਤੂੰ। ਕੋਠੀ ਵੀ ਦਵਾਉਂਗੀ ਤੇ ਜਿਹੜਾ ਪੈਲੀ ਦਾ ਹਿੱਸਾ ਬਣਦਾ ਨਾ, ਉਹ ਵੀ ਤੈਨੂੰ ਦਵਾਵਾਂਗੇ। ਤੂੰ ਰੋਣਾ ਨਹੀਂਗਾ। ਇਹ ਨਾ ਹੋਵੇ ਆਪ ਬਿਮਾਰ ਹੋ ਜੇ ਤੇ ਦਿਲਬਾਗ ਨੂੰ ਤੂੰ ਨਾ ਦੱਸੀਂ, ਮੈਂ ਆਪੇ ਆਪਣੇ ਤਰੀਕੇ ਨਾਲ ਉਹਦੇ ਨਾਲ ਗੱਲ ਕਰ ਲੂੰਗੀ। ਤੇਰੀ ਗੱਲ ਠੀਕ ਵਾ, ਇਹ ਗੱਲ ਸੁਣ ਕੇ ਨਾ ਫਿਕਰ ਕਰੂਗਾ। ਉੱਥੇ ਕਿਹੜਾ ਘਰ ਦਾ ਜੀ ਕੋਈ ਬੈਠਾ ਜਿਹਨੇ ਹੌਸਲਾ ਦੇ ਦੇਣਾ ਵਾ? ਪੁੱਤ ਪਰਦੇਸਾਂ 'ਚ ਬੈਠਾ ਵਾ ਉਹ।
ਚਲੋ ਕੋਈ ਨਹੀਂ ਭੂਆ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਮੈਂ ਉਦਾਂ ਹੀ ਕਰੂੰਗੀ। ਬਸ ਇਹ ਆ ਵੀ ਮੈਨੂੰ ਮੇਰਾ ਘਰ ਦਵਾ ਦਿਓ ਹੁਣ।
ਕੋਈ ਗੱਲ ਨਹੀਂ, ਸਭ ਕੁਝ ਮਿਲੂਗਾ ਜਿੰਨਾ ਵੀ ਤੇਰਾ ਹਿੱਸਾ ਬਣਦਾ ਨਾ। ਆਹ ਜਿਹੜਾ ਦਲਜੀਤ ਭੁੜਕਦਾ ਨਾ, ਇਹਨਾਂ ਤੇ ਗੱਲ ਮੈਂ ਕਰੂੰਗੀ ਵੀ ਫੜੇ ਮੂੰਹ ਤੇਰਾ ਨਿੱਕਾ ਭਰਾ ਹੋਣ ਦਾ, ਜਿੰਨੇ ਵੱਡੇ ਦਾ ਮਾਸਾ ਮੁੱਲ ਨਾ ਪਾਇਆ। ਕਦੋਂ ਦਾ ਕਮਾਈ ਕਰਨ ਡਿਆ ਜਾ ਕੇ ਪਰਦੇਸਾਂ ਵਿੱਚ ਤੇ ਖਾ ਹੀ ਛੱਡਿਆ ਜੇ ਉਹਨਾਂ ਨੂੰ। ਤੇ ਜੇ ਘਰ ਵਾ ਤੂੰ ਆਪਣੇ ਨਾਲ ਵਾਉਣ ਡਿਆ ਵਾਂ। ਮੈਨੂੰ ਇੱਕ ਵਾਰ ਨਾ ਪਹੁੰਚ ਲੈਣ ਦੇ ਉਹਦੇ ਤੱਕ, ਫੇਰ ਵੇਖੀ ਉਹਦਾ ਹਾਲ ਕੀ ਕਰਨੀ ਆ।